ਕਾਸ ਜੋਗਾ ਸਿੰਘ ਉਦਾਲਾ ਰੰਗਰੇਟੇ ਸਿੰਘ ਸਵਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਸਾਡੇ ਪੰਜਾਬ ਸਤ ਸਿਕਤਰ ਸਰਬਜੀਤ ਸਿੰਘ ਅਟਵਾਲ ਜੀ ਨੇ ਧਿਆਨ ਵਿੱਚ ਲਿਆਂਦਾ ਸੀ ਕਿ ਇੱਕ ਭਾਈ ਇਹ ਜਿਹੜੇ ਆ ਉਹਨਾਂ ਨੇ ਪੰਜਾਬੀਆਂ ਨਾਲ ਕੁੱਟਮਾਰ ਕੀਤੀ ਆ ਔਰ ਉਹ ਕੁੱਟਗਮਾਰ ਕਰਨ ਦਾ ਜਿਹੜਾ ਮਾਮਲਾ ਵਾ ਥਾਣਾ ਬੱਲੇ ਦੇ ਵਿੱਚ ਪਹੁੰਚਿਆ ਸੀ ਔਰ ਜਦੋਂ ਥਾਣਾ ਵੱਲੇ ਦੇ ਵਿੱਚ ਅਸੀਂ ਪਹੁੰਚੇ ਆਂ ਔਰ ਇਸ ਕੇਸ ਨਾਲ ਕੇਸ ਨੂੰ ਵੇਖਣ ਦੀ ਕੋਸ਼ਿਸ਼ ਕੀਤੀ ਆ ਤਾਂ ਦੇਖਿਆ ਕਿ ਇੱਥੇ ਦੀ ਜਿਹੜੀ ਪੁਲਸ ਆ ਪੁਲਸ ਵੀ ਜਿਹੜਾ ਵਾ ਉਹ ਭਈਆਂ ਦਾ ਸਾਥ ਦੇ ਰਹੀ ਆ ਔਰ ਜਿਹੜਾ ਪੰਜਾਬੀ ਵੀਰ ਹੀ ਜਿਹਨੂੰ ਭਈਆਂ ਨੇ ਕੁੱਟਮਾਰ ਕੀਤੀ ਸੀ ਉਹਨੂੰ ਹੀ ਹਵਾਲਾਤ ਦੇ ਵਿੱਚ ਬੰਦ ਕੀਤਾ ਸੀ ਔਰ ਜਦੋਂ ਅਸੀਂ ਆਣ ਕੇ ਗੱਲਬਾਤ ਕੀਤੀ ਉਹਨੂੰ ਹਵਾਲਾਤ ਚੋਂ ਉਹਦੇ ਕੱਢਤਾ ਔਰ ਉਸ ਤੋਂ ਬਾਅਦ ਥੋੜੇ ਚਿਰ ਬਾਅਦ ਜਿਹੜਾ ਵਾ ਫਿਰ ਇਹਨਾਂ ਨੇ ਦੁਬਾਰਤੋਂ ਜਿਹੜਾ ਵਾ ਪੁਲਸ ਪ੍ਰਸ਼ਾਸਨ ਨੇ ਕੋਈ ਗੱਲਬਾਤ ਚੱਲੀ ਆ ਪੈਸਿਆਂ ਦੀ ਕਿਉਂਕਿ ਜਿਹੜੇ ਪੈਸੇ ਮੁਨਚੀ ਨੇ ਉਹਦੀ ਜੇਬ ਦੇ ਵਿੱਚੋਂ ਜਦੋਂ ਹਵਾਲਾ 'ਚ ਦਿੱਤਾ ਉਹ ਕੱਢੇ ਸੀ ਤੇ ਉਸ ਵੀਰ ਨੇ ਕਿਹਾ ਕਿ ਪੈਸੇ ਮੇਰੇ ਜਾਦੇ ਆ ਤੇ ਆਹ ਪੈਸੇ ਥੋੜੇ ਆ ਤੇ ਇਸੇ ਕਾਰਨ ਦਾ ਕਰਕੇ ਜਿਹੜੇ ਪੁਲਿਸ ਵਾਲੇ ਭੜਕ ਗਏ ਆ ਤੇ ਉਹਨਾਂ ਨੇ ਜਿਹੜੇ ਉਹਨੂੰ ਦੁਬਾਰਾ ਜਿਹੜਾ ਵਾ ਹਵਾਲਾਤ ਦੇ ਵਿੱਚ ਬੰਦ ਕਰਤਾ ਵਾ ਕਿਉਂਕਿ ਪੁਲਸ ਪ੍ਰਸ਼ਾਸਨ ਨੇ ਉਸ ਮੁਨਚੀ ਨੂੰ ਬਚਾਉਣ ਦੇ ਖਾਤਰ ਜਿਹੜਾ ਵਾ ਦੁਬਾਰਤੋਂ ਜਿਹੜਾ ਵਾ ਨਜਾਇਜ਼ ਹੀ ਉਹਨੂੰ ਜਿਹੜਾ ਵਾ ਹਰ ਰਸਤੇ ਵਿੱਚ ਬੰਦ ਕੀਤਾ ਜਦਕਿ ਭਈਏ ਤੇ ਜੋ ਕਾਰਵਾਈ ਬਣਦੀ ਸੀ ਉਸ ਨੂੰ ਜਿਹੜਾ ਵਾ ਰਫਾ ਦਫਾ ਕਰਨ ਦੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਜਿਹੜਾ ਕੋਸ਼ਿਸ਼ ਕਰ ਰਿਹਾ ਵਾ ਕਾਰਨ ਕੀ ਹੈ ਦੱਸਦੇ ਨੇ ਕਾਰਨ ਵੇਖੋ ਜੀ ਆਪਾਂ ਦੇਖਦੇ ਹੀ ਆਏ ਕਿ ਭਈਆਂ ਦਾ ਪੰਜਾਬ ਦੇ ਵਿੱਚ ਗੁੰਡਾ ਰਾਜ ਜਿਹੜਾ ਦਿਨ-ਬਦ ਦਿਨ ਵੱਧ ਰਿਹਾ ਔਰ ਇਹਦੇ ਵਿੱਚ ਜਿਹੜੀ ਸਪੋਰਟ ਵਾ ਸਾਡੇ ਪੰਜਾਬੀ ਜਿਹੜੇ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਕਰ ਰਹੇ ਆ ਔਰ ਇਹਨਾਂ ਨੂੰ ਨਹੀਂ ਚਾਹੀਦਾ ਇਹ ਆਪਣੇ ਕ ਪੈਰ ਤੇ ਆਪ ਵੀ ਖਿਲਾੜੀ ਮਾਰਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਵੇਗਾ ਤਾਂ ਫਿਰ ਇਹਨਾਂ ਨੂੰ ਪਤਾ ਲੱਗੇਗਾ ਕਿਉਂਕਿ ਸਾਨੂੰ ਪੰਜਾਬੀ ਹੋਣ ਦੇ ਨਾਤੇ ਸਾਨੂੰ ਆਪਣੇ ਜਿਹੜੇ ਪੰਜਾਬੀ ਆ ਉਹਨਾਂ ਨੂੰ ਫੈਲਦੀ ਅਧਾਰ ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਦੱਸੋ ਇਹ ਕਾਰਨ ਕਿ ਹੁਣ ਦੇ ਇੱਕ ਪਾਸੇ ਪੰਜਾਬ ਪੂਰੇ ਵਿੱਚ ਪ੍ਰਵਾਸੀ ਪਰਦੇਸੀ ਭਜਾਓ ਦੀ ਲੀਟ ਚੱਲ ਰਹੀ ਹੈ ਤੇ ਇੱਕ ਪਾਸੇ ਪੰਜਾਬੀ ਇਨਸਾਨੀ ਗੱਲ ਦੇ ਤਾਂ ਨਾ ਉਹ ਗੱਲ ਕਰ ਰਹੇ ਆ ਜੀ ਕਿਤੇ ਨਾ ਕਿਤੇ ਜਦੋਂ ਵੇਖੀਏ ਆਪਾਂ ਵੀ ਸਾਡੇ ਜਿੱਥੇ ਜਦੋਂ ਵੀ ਕਿਤੇ ਢਾਲ ਲੱਗਦੀ ਆ ਸ਼ੁਰੂ ਤੋਂ ਵੇਖੀਏ ਮਿਸਲਾਂ ਦੇ ਤੌਰ ਤੇ ਆਪਾਂ ਵੇਖੀਏ ਤੇ ਸਾਡੀ ਕੌਮ ਦੇ ਗਦਾਰਾਂ ਨੇ ਹਮੇਸ਼ਾ ਜਿਹੜੀ ਢਾਲ ਲਾਈ ਆ ਇਸ ਟਾਈਮ ਵੀ ਜਿਹੜੇ ਆ ਕੁਝ ਨਾ ਕੁਝ ਸਾਡੇ ਪੰਜਾਬੀ ਛੜਿਆ ਗਦਾਰੀ ਵਾਲਾ ਰੋਲ ਅਦਾ ਕਰ ਰਹੇ ਆ ਇਸੇ ਕਾਰਨ ਜਿਹੜਾ ਭਈਆਂ ਨੂੰ ਜਿਹੜਾ ਵਾ ਉਹਦਾ ਬਲ ਮਿਲ ਰਿਹਾ ਵਾ ਤੇ ਅਸੀਂ ਚਾਹੁੰਨੇ ਕਿ ਸਾਡੇ ਜਿਹੜੇ ਪੰਜਾਬੀ ਆ ਉਹ ਸਿੱਧੇ ਤੌਰ ਤੇ ਜਿਹੜਾ ਵਾ ਭਈਆਂ ਦੇ ਖਿਲਾਫ ਡਟ ਕੇ ਸਾਹ ਦੇਣ ਉਹ ਕਿੱਦਾਂ ਦੇ ਕ੍ਰਾਈਮ ਹੋ ਰਹੇ ਕਿੱਦਾਂ ਦੇ ਅਪਰਾਧ ਕਰ ਰਹੇ ਆ ਔਰ ਇਹ ਭਈਏ ਜਿਹੜੇ ਆ ਫਿਰ ਵੀ ਸਾਡੇ ਤੇ ਰਾਜ ਕਰ ਰਹੇ ਆ ਇਹਨਾਂ ਨੂੰ ਜਿਹੜਾ ਵਾ ਠੱਲ ਪਾਉਣ ਲਈ ਸਾਨੂੰ ਇਕਤਾ ਕਰਨੀ ਪੈਣੀ ਰੋਜ਼ ਪ੍ਰਦਰਸ਼ਨ ਕਿੰਨਾ ਚਿਰ ਚੱਲੇਗਾ ਹੁਣ ਜਿੰਨਾ ਚਿਰ ਜੀ ਵੇਖੋ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਚੱਲੇਗਾ ਇਹਦੇ ਵਿੱਚ ਹੁਣ ਸਾਡੇ ਚੇਅਰਮੈਨ ਲਾਡੀਨਾਥ ਜੀ ਬਾਬਾ ਸਨੀਸੋਤਾ ਜੀ ਤੇ ਸਾਡੇ ਬਾਬਾ ਜੀ ਆਪਣੇ ਨੰਬਰਦਾਰ ਸਾਹਿਬ ਤੇ ਹੋਰ ਵੀ ਸਾਡੀਆਂ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਜੇਕਰ ਪ੍ਰਸ਼ਾਸਨ ਸਾਨੂੰ ਇਨਸਾਫ ਨਹੀਂ ਦਿੰਦਾ ਤੇ ਜਿਹੜਾ ਵਾ ਇਹ ਸੰਘਰਸ਼ ਤੇਜ਼ ਹੋ ਸਕਦਾ ਅੱਜ ਵੱਲੇ ਥਾਣੇ ਦੇ ਬਾਹਰ ਬੈਠੇ ਹੋ ਕੀ ਕਰਨ ਤੁਸੀਂ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕਮਾਨ ਅੱਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਅੱਜ ਜੋ ਵੱਲੇ ਥਾਣੇ ਦੇ ਸਾਹਮਣੇ ਬੈਣ ਦਾ ਜਿਹੜਾ ਮਕਸਦ ਆ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਹੀ ਜੜੀ ਨਗੇਲੀ ਵਰਤੀ ਜਾ ਰਹੀ ਆ ਤੁਹਾਨੂੰ ਪਤਾ ਹੀ ਹੈ ਕਿ ਜਿਤਨਾ ਜੋ ਜੂਪੀ ਵਾਲੇ ਬਿਹਾਰ ਵਾਲੇ ਜੋ ਭਈਏ ਪੰਜਾਬੀਆਂ ਦੇ ਨਾਲ ਵਰਤੇਵਾ ਕਰ ਰਿਹਾ ਤੁਹਾਨੂੰ ਪਤਾ ਹੈ ਇੱਕ 16 ਸਾਲਾਂ ਦੀ ਜਿਹੜਾ ਬੱਚਾ ਤੁਹਾਨੂੰ ਪਤਾ ਥੋੜਾ ਜਿਹਾ ਸਮਾਂ ਹੈ ਜਿਹੜਾ ਬਹੁਤ ਹੀ ਗਲਤ ਵਰਤਾਅ ਕਰ ਰਹੇ ਨੇ ਭਈਏ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਈਆਂ ਨੂੰ ਜਿਹੜਾ ਆਪਾਂ ਪੰਜਾਬ ਵਿੱਚੋਂ ਜਿਹੜਾ ਕੱਢਣਾ ਹੀ ਚਾਹੁੰਦੇ ਆ ਤੇ ਇਸ ਕਰਕੇ ਜਿਹੜਾ ਅੱਜ ਅਸੀਂ ਵੱਲੇ ਥਾਣੇ ਦੇ ਸਾਹਮਣੇ ਧਰਨਾ ਦਿੱਤਾ ਕੋਈ ਆੜਤੀਏ ਨੇ ਜਿਹੜੇ ਨਜਾਇਜ਼ ਪੈਸਾ ਤੇ ਲਾ ਜਿਹੜਾ ਸਾਡਾ ਇੱਕ ਪੰਜਾਬੀ ਵੀਰ ਆ ਉਹਦੇ ਕੋਲੋਂ ਨਜਾਇਜ਼ ਪੈਸਾ ਤੇ ਲਪਾ ਕੇ ਜਿਹੜਾ ਪੈਸਾ ਵਸੂਲ ਕਰ ਰਹੇ ਨੇ ਤੇ ਹੁਣ ਜਿਹੜਾ ਸੁਣ ਵਿੱਚ ਆਇਆ ਵੱਲੇ ਥਾਣੇ ਦੇ ਵਿੱਚ ਜਿਹੜਾ ਐਸਐਚਓ ਸਾਹਿਬ ਸਾਡਾ ਸਤਿਕਾਰਯੋਗ ਮਾਨਯੋਗ ਉਹਨੇ ਜਿਹੜੇ ਸਾਡੇ ਪੰਜਾਬੀ ਭਰਾ ਭਰਾ ਤੇ ਜਿਹੜਾ ਉਲਟਾ ਉਹੀ ਦਰਖਾਸਤ ਕਰਤਾ ਹੈ ਉਹਨੂੰ ਜਿਹੜਾ ਹਵਾਲਾ ਅੱਡ ਵਿੱਚ ਜਿਹੜਾ ਥਾਣੇ ਵੱਲੇ ਵਿੱਚ ਦਿੱਤਾ ਇਸ ਕਰਕੇ ਅਸੀਂ ਅੱਜ ਜਿਹੜਾ ਵੱਲੇ ਨਹਿਰ ਦੇ ਉੱਤੇ ਜਿਹੜਾ ਧਰਨਾ ਪ੍ਰੋਟੈਸਟ ਕਰ ਰਹੇ ਆ ਅਗਰ ਉਹਨਾਂ ਤਿੰਨਾਂ ਦੋਸ਼ੀਆਂ ਤੇ ਕਾਰਵਾਈ ਨਾ ਹੋਈ ਤੇ ਜਿਹੜੇ ਸਾਡਾ ਪੰਜਾਬੀ ਵੀਰ ਆ ਉਹ ਬਾਹਰ ਜਿਹ ਹਵਾਲਾ ਤੋਂ ਨਾ ਬਾਹਰ ਆਇਆ ਤੇ ਇਹੀ ਜੜੀਆਂ ਦਰਿਆ ਵੱਲੇ ਥਾਣੇ ਤੇ ਬੂਹੇ ਤੇ ਗਾੜੀ ਆ ਇਹੀ ਦਰਿਆ ਜੜੀਆਂ ਪਿੱਛੇ ਹੀ ਰੋਡ ਤੇ ਵਛਾਂਗੇ ਪਾਵਾਂਗੇ ਉੱਤੇ ਸੰਘਰਸ਼ ਤੇ ਉੱਤੇ ਪੱਦਰ ਤੇ ਜਿਹੜਾ ਸੰਘਰਸ਼ ਕਰਾਂਗੇ ਲਾਜੀ ਕਾਰਨ ਕੀ ਸਮੇਂ ਦਿਓ ਕਿਉਂਕਿ ਖੁਦ ਹੀ ਬੰਦੇ ਤੇ ਬੇਸ ਦੀ ਕੀਤੀ ਹੋਵੇ ਮੰਡੀ ਦੇ ਵਿੱਚ ਉਹਨੂੰ ਹੀ ਇੱਥੇ ਅੰਦਰ ਦਾ ਕਰਦਾ ਨਹੀਂ ਜਿਹੜਾ ਵੜਾ ਚਾਹ ਵੇਖੋ ਜੀ ਜਿਤਨਾ ਸਾਡਾ ਪੰਜਾਬੀ ਵੀਰ ਜਿੰਨੂੰ ਹਵਾ ਲੜ ਦੇ ਵਿੱਚ ਦਿੱਤਾ ਹੈ ਉਹ ਵਿਚਾਰਾ ਸਾਡੇ ਵਾਂਗੂ ਜਿਹੜਾ ਗਰੀਬ ਆਦਮੀ ਜਿਹੜਾ ਨਾਲ-ਨਾਲ ਰੋਟੀ ਕਮਾ ਕੇ ਜਿਹੜਾ ਆਪਣਾ ਬੱਚੇ ਪਾਲ ਰਿਹਾ ਹੈ ਆਪਣਾ ਜਿਹੜਾ ਘਰ ਚਲਾ ਰਿਹਾ ਹੈ ਇਹ ਜਿਹੜੇ ਲੋਕ ਭਈਏ ਨੇ ਇਹ ਜਿਹੜੇ ਆਪਣੇ ਆਪ ਨੂੰ ਬੜਾ ਖਵਾਉਂਦੇ ਅਸੀਂ ਆਰਤੀਏ ਆ ਅਸੀਂ ਪੈਸੇ ਵਾਲੇ ਆ ਅਸੀਂ ਹਵਾ ਲਾੜ ਵਿੱਚੋਂ ਬਾਹਰ ਨਹੀਂ ਨਿਕਲ ਦਵਾਂਗੇ ਸਾਨੂੰ ਵੀ ਇਸ ਗੱਲ ਦਾ ਪਤਾ ਨਹੀਂ ਆ ਇਹ ਪ੍ਰਸ਼ਾਸਨ ਜਿਹੜਾ ਆਪਣਾ ਵੱਲੇ ਵਾਲਾ ਐਸ ਐਚਓ ਆ ਇਹ ਵੀ ਕਿਉਂ ਆਰਤੀਏ ਦੇ ਮਗਰ ਲੱਗਾ ਹੋਇਆ ਨਾ ਜੀ ਇੱਕ ਪਾਸੇ ਪੂਰੇ ਪੰਜਾਬ 'ਚ ਮੁਹੀਮ ਮਰਦੀ ਗਈ ਆ ਅਸੀਂ ਪਰਵਾਸੀ ਭਜਾਓ ਤੇ ਇੱਥੇ ਉਲਟ ਹਸਾਬ ਦੇਖਣ ਨੂੰ ਮਿਲ ਰਿਹਾ ਵੀ ਪਰਵਾਸੀ ਦੇ ਨਾਲ ਹੀ ਪੰਜਾਬੀ ਖੜੇ ਹੋਏ ਤੇ ਕੱਝਦੇ ਨੇ ਵੇਖੋ ਜੀ ਜਿਤਨਾ ਸਾਡੀਆਂ ਜਿਹੜੀਆਂ ਚੜ੍ਹਦੀ ਕਲਾ ਦੀਆਂ ਜਥੇਬੰਦੀਆਂ ਨਿਹੰਗ ਸਿੰਘ ਔਰ ਭਗਵਾਨ ਵਾਲਮੀਕ ਸਮਾਹ ਸੇਵਾ ਸੁਸਾਇਟੀ ਦੀਆਂ ਜਥੇਬੰਦੀਆਂ ਜਿਹੜੀਆਂ ਅਸੀਂ ਸਾਰੇ ਜਾਣੇ ਰਲ ਮਿਲ ਕੇ ਜਿਹੜਾ ਸੰਘਰਸ਼ ਕਰ ਰਹੇ ਹਾਂ ਕਿ ਜਿਹੜਾ ਪੰਜਾਬ ਦੇ ਵਿੱਚੋਂ ਜਿਹੜਾ ਭਈਆਂ ਦਾ ਕੋੜ ਇਹ ਖਤਮ ਕਰ ਰਹੇ ਹਾਂ ਤੇ ਅਸੀਂ ਬੜੇ ਉੱਚੇ ਪੱਧਰ ਤੇ ਜਿਹੜਾ ਸੰਘਰਸ਼ ਕਰ ਰਹੇ ਹਾਂ ਜਿਹੜਾ ਪੰਜਾਬ ਦੇ ਵਿੱਚੋਂ ਭਈਏ ਆਪਣੇ ਦੇਸ਼ ਦੇਸ਼ ਨੂੰ ਭਜਾਉਣ ਵਾਸਤੇ ਸਾਡੀ ਮੰਗ ਇਹ ਆ ਕਿ ਜਿਹੜਾ ਸਾਡੇ ਜਿਹੜੇ ਜਵਾਨ ਪੰਜਾਬੀ ਸਾਡੇ ਭਰਾ ਉਹਨਾਂ ਨੂੰ ਜਿਹੜਾ ਹਵਾਲਾੜ ਤੋਂ ਬਾਹਰ ਕੱਢਿਆ ਜਾਵੇ ਜਿਹੜੇ ਇਹ ਪੈਸੇ ਵਾਲੇ ਜਿਹੜੇ ਆਰਤੀਆਂ ਕਹਿੰਦੇ ਅਸੀਂ ਆਰਤੀਆਂ ਤੇ ਇਹਨਾਂ ਨੂੰ ਜਿਹੜਾ ਸਲਾਖਾਂ ਦੇ ਵਿੱਚ ਦਿੱਤਾ ਜਾਵੇ ਠੀਕ ਬੰਦਾ ਥਾਣੇ ਦੇ ਬਾਹਰ ਬੈਠੇ ਹੋ ਕੀ ਕਰ ਬੋਲੇ ਜੀ 100 ਰੁਪਏ ਉਹ ਘਮਾਰ ਵਾਲਮੀਕੀ ਮਹਾਰਾਜ ਕੀ ਹੈ ਜੀ ਸ਼੍ਰੀ ਸ਼੍ਰੀ 108 ਗੁਰੂ ਗ੍ਰੰਥ ਸਾਹਿਬ ਜੀ ਆਪੀ ਭਰ ਭਰ ਲਿਓ ਬਲਰਾਜ ਹੁੰਦਾ ਹੈ ਮੇਰਾ ਨਾਮ ਬਾਬਾ ਸਨਿਨਾਥ ਜੋ ਅੱਜ ਪ੍ਰਵਾਸੀਆ ਵੱਲੋਂ ਪੰਜਾਬੀ ਭਰਾਵਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ ਉਹ ਬਿਲਕੁਲ ਨਹੀਂ برداشت ਕੀਤਾ ਜਾਵੇਗਾ ਤੋਂ ਅੱਜ ਆਪਾਂ ਜੋ ਇੱਥੇ ਧਰਨਾ ਲਾਇਆ ਜਿੰਨੇ ਤੱਕ ਕਰੋ ਸਾਡੇ ਪੰਜਾਬੀ ਭਰਾ ਨੂੰ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਇੱਥੇ ਬੈਠਾਂਗੇ ਤੇ ਫੇਰ ਵੀ ਨਹੀਂ ਤੇ ਫੇਰ ਚੌਂਕ 'ਚ ਬੈਠਾਂਗੇ ਫੇਰ ਚੌਂਕ ਪੂਰੇ ਤੌਰ ਤੇ ਬੰਦ ਕੀਤਾ ਜਾਵੇਗਾ ਜੇ ਉਰੇ ਵਿੱਚ ਕਿਸੇ ਨੂੰ ਕੋਈ ਪਰੇਸ਼ਾਨੀ ਹੁੰਦੀ ਔਰਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਬੋਲੇ ਸੋ ਨਿਹਾਲ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਇਹ ਮੈਟਰ ਹੈ ਜੀ ਬੱਲੇ ਖਾਲੇ ਦੇ ਬਰਤਨ ਸਾਰੇ ਪਿਆਵੇ ਜੈ ਵਾਲਮੀਕੀ ਪਰ ਹਰ ਵਾਲਮੀਤੀ ਮੈਂ ਆਪਕੋ ਬਰੀ ਅਲ ਇੰਡੀਆ ਚੇਅਰਮੈਨ ਔਰ ਅੱਜ ਬੱਲੇ ਚੌਂਕਾ ਮੰਡੀ ਦੇ ਵਿੱਚ ਇੱਕ ਪਰਵਾਸੀਆਂ ਨੇ ਪੰਜਾਬੀਨ ਟੁੱਟਿਆ ਵਾ ਔਰ ਜਿਹੜੇ ਆਰਤੀਏ ਉਹ ਪ੍ਰਵਾਸੀਆਂ ਨੂੰ ਸਾਥ ਦੇ ਰਹੇ ਨੇ ਉਹ ਸਾਡੇ ਜੋ ਪੰਜਾਬੀ ਵੀਰੜਾ ਉਹਨਾਂ ਠੱਲੇ ਲਾਇਆ ਜਾ ਰਿਹਾ ਵੀ ਅਸੀਂ ਪੰਜਾਬੀ ਸਾਰੇ ਇਕ ਹੋ ਤੇ ਤੇ ਚਲੀਏ ਔਰ ਜੋ ਪ੍ਰਵਾਸੀ ਨੂੰ ਉਹ ਤੋਂ ਕੱਢੀਏ ਬਾਹਰ ਤੋਂ ਜੋ ਹੱਟ ਆਪਣੇ ਪੰਜਾਬੀ ਨੂੰ ਮਿਲਦਾ ਉਹਨੂੰ ਦਵਾਈਏ ਸਾਰੇ ਪਿਆ ਜੈ ਮਲਮਤੀ ਹਰ ਰੱਬ ਦਾ ਧਰਨਾ ਕਿੰਨੀ ਦੇਰ ਦਾ ਕਿਥੇ ਰਹਿ ਰਿਹਾ ਇਹ ਧਰਨੇ ਦੀ ਜਿੱਥੋਂ ਜੀ ਆਪਾਂ ਤਾਂ ਅੱਧਾ ਘੰਟਾ ਲੱਸਦਾ ਘੰਟਾ ਲੱਸਦਾ ਜੀ ਤੁਹਾਡੀ ਸੁਣਵਾਈ ਨਹੀਂ ਹੋਈ ਦੀ ਪ੍ਰਸ਼ਾਸਨ ਹੋਂ ਦਾ ਕੋਈ ਸੁਵਿਸ਼ਾਦ ਦਵਾਇ ਕੁਛ ਨਹੀਂ ਜੀ ਇਹਨਾਂ ਨੇ ਇਹ ਕੋਈ ਠੱਟੇ ਸ਼ੈ ਕਰਦੇ ਪਏ ਸਾਡੇ ਪੰਜਾਬੀ ਪ੍ਰਵਾਸੀ ਤੇ ਬਹੁਤ ਠੱਟੇ ਸ਼ੈ ਕਰਦੇ ਪਏ ਪ੍ਰਵਾਸੀਆਂ ਨੂੰ ਇਹ ਇੱਕ ਹੀ ਰੋਬਰਾਂਡੇ ਦੇ ਤੇ ਨਾ ਤੇ ਪ੍ਰਵਾਸੀ ਨੇ ਆਦਾਟ ਆੜ ਤੀਪਾ ਪਿੱਛੋਂ ਜੁਪੀ ਬਿਆ ਤੇ ਕੋਈ ਕਤਲ ਕਰਦੇ ਇੱਥੇ ਆਇਆ ਅੰਬਸਰ ਜੱਜਾ ਕੋਈ ਚੋਰੀ ਕਰਦੇ ਆਇਆ ਅੰਬਸਰ ਇੱਥੇ ਜੋ ਵੀ ਪ੍ਰਵਾਸੀ ਜੁਪੀ ਬਿਹਾਰ ਦੇ ਸਾਰੇ ਇੱਥੇ ਆ ਦੇ ਪੰਜਾਬ ਜੇ ਵਸੇ ਨੇ ਉਹ ਪੰਜਾਬੀਆਂ ਤੇ ਹਮਲੇ ਕਰਦੇ ਪਏ ਨੇ ਹੁਣ ਵੀ ਥੋੜੇ ਦਿਨ ਪਹਿਲਾਂ ਵੇਖਿਆ ਤੁਸੀਂ ਜਲੰਦਰੀ ਇਹ ਛੋਟੇ ਬੇਟੀ ਦਾ ਤਾਂ ਗਲਤੰਮ ਹੋਇਆ ਨੇ ਤੇ ਅਸੀਂ ਪ੍ਰਵਾਸੀ ਨੂੰ ਇੱਕੋ ਕੰਨੇ ਸਾਨੂੰ ਤੜੀਏ ਸੋ ਸਾਨੂੰ ਸਾਰੇ ਜਿਨੇ ਪੰਜਾਬੀ ਵੀਰ ਭਰਾ ਨੇ ਸਾਰੇ ਇਕੱਠੇ ਹੋਈਏ ਆਪਾਂ ਸਾਰੇ ਆਪਣੇ ਪੰਜਾਬੀ ਵੀਰਾਂ ਨੂੰ ਸਤਿਗੋਈਏ ਸਾਰਿਆਂ ਪਿਆ ਵੀ ਜੈ ਮਾਤਮ ਜੀ ਸਰ ਕਿਹੜਾ ਰੋਜ਼ ਪ੍ਰੋਗਰਾਮ ਕੀਤਾ ਜਾ ਰਿਹਾ ਹੈ ਕੀ ਮੈਰਤੀ ਅੱਜ ਸਬਜੀ ਮੰਡੀ ਮੰਨਾ ਵੇਖੇ ਦੋ ਧਰਾਂ ਦਾ ਆਪਸ ਚ ਪੈਸਿਆਂ ਦੇ ਲੈਣ ਦੇ ਤੋਂ ਤਕਰਾਰ ਹੋਇਆ ਸੀ ਜਿਸ ਬੰਦ ਵਿੱਚ ਇੱਕ ਧਿਰ ਵੱਲੋਂ ਜਿਲ੍ਹਾ ਸੀ ਉਹ ਕੰਟਰੋਲ ਰੂਮ ਤੇ 192 ਤੇ 812 ਨੰਬਰ ਤੇ ਜਿਹੜੀ ਸੀ ਉਹ ਸ਼ਿਕਾਇਤ ਕੀਤੀ ਗਈ ਸੀ ਜਿਸ ਤੇ ਸਾਡੇ ਸਾਥੀ ਨੌਜਵਾਨਾਂ ਨੇ ਜਿਹੜਾ ਸੀ ਪੀਸੀਆਰ ਕਰਮਚਾਰੀਆਂ ਨੇ ਮੌਕੇ ਪਹੁੰਚ ਕੇ ਦੋਵਾਂ ਧਿਰਾਂ ਨੂੰ ਆਪਣਾ ਆਪਣਾ ਪੱਖ ਰੱਖਣ ਵਾਸਤੇ ਜਿਹੜਾ ਸੀ ਉਹ ਸਾਡੇ ਤਲਬ ਕੀਤਾ ਸੀ ਤੇ ਜਿਸ ਤੇ ਦਰਿਆਫਤ ਦਰਾਮ ਜਿਹੜਾ ਸੀ ਉਹ ਪਾਇਆ ਗਿਆ ਕਿ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਹੈ ਜੋ ਕੋਰਟ ਚ ਚੱਲ ਰਿਹਾ ਹੈ ਲੇਕਿਨ ਜਿਹੜੀ ਉਹ ਦੋਵੇਂ ਧਿਰਾਂ ਜਿਹੜੀ ਅਸੀਂ ਇੱਕ ਦੂਜੇ ਤੋਂ ਤਾਵਲਦ ਹੋ ਰਹੀਆਂ ਸੀ ਝਗੜਾ ਨਾ ਹੋ ਜਾਵੇ ਇਸ ਕਰਕੇ ਅਸੀਂ ਦੋਵਾਂ ਧਿਰਾਂ ਨੂੰ ਡਿਟੇਨ ਕੀਤਾ ਸੀ ਵੀ ਇਹ ਕਿਤੇ ਜਿਹੜੇ ਧਰਾਂ ਲੜ ਝਗੜ ਕੇ ਜਿਹੜਾ ਉਹ ਸ਼ਾਂਤੀ ਦਾ ਭੰਗ ਕਰ ਦੇਣ ਜਿਸ ਦੇ ਚਲਦਿਆਂ ਜਦੋਂ ਇੱਕ ਧਿਰ ਜਿਹੜੀ ਪੈਸੇ ਦੇਣਦਾਰ ਸੀ ਜਿਹਦਾ ਖਿਲਾਫ ਕੇਸ ਵੀ ਦੂਜੀ ਧਿਰ ਨੇ ਕੀਤਾ ਹੋਇਆ ਸੀ ਉਹਨਾਂ ਦੇ ਜਿਹੜੇ ਸੀ ਅ ਮਗਰ ਮਤਬਾਰਾ ਆਏ ਸਨ ਉਹ ਇਸ ਚੀਜ਼ ਤੋਂ ਥੋੜਾ ਜਿਆ ਨਰਾਜ਼ ਹੋ ਕੇ ਉਹਨਾਂ ਨੇ ਆਪਣਾ ਪ੍ਰਦਰਸ਼ਨ ਵੀ ਸਾਡੇ ਜਿਹੜਾ ਬੰਦਾ ਜੀ ਉਹ ਬਾਅਦ ਦਾ ਆ ਤੁਸੀਂ ਜਿਹੜਾ ਦੂਸਰਾ ਬੰਦਾ ਜਿੰਨੇ ਪੈਸੇ ਲੈਣੇ ਸੀ ਉਹ ਪ੍ਰਵਾਸੀ ਕਮਿਊਨਿਟੀ ਨੂੰ ਦਾ ਕਿਤਾਬ ਲੌਂਗ ਕਰਦਾ ਉਹਦੇ ਕਰਕੇ ਤੁਸੀਂ ਉਸ ਦੀ ਸ਼ਾਇਦ ਹੈਲਪ ਕਰ ਰਹੇ ਹੋ ਲੇਕਿਨ ਕਾਨੂੰਨ ਦੇ दायरे ਦੇ ਵਿੱਚ ਸਭ ਇਨਸਾਨ ਇੱਕ ਨੇ ਚਾਹੇ ਉਹ ਪ੍ਰਵਾਸੀ ਹੈ ਤੇ ਚਾਹੇ ਉਹ ਵਿਹਾਰ ਦਾ ਹੈ ਦੂਜਾ ਹੈ ਉਹ ਹੈ ਤਾਂ ਹਿੰਦੁਸਤਾਨੀ ਹੈ ਅਸੀਂ ਕਿਸੇ ਜਿਹੜਾ ਇਨਸਾਨੀਅਤ ਨਾਤੇ ਜੋ ਕਾਨੂੰਨ ਦੇ दायरे ਚ ਰਹਿ ਕੇ ਜੋ ਕਾਰਵੀ ਕਰਨ ਲੱਗੇ ਸੀ ਲੇਕਿਨ ਬਾਅਦ ਦੇ ਵਿੱਚ ਇਹਨਾਂ ਦੇ ਮੋਹਤਬਰਾਂ ਨੇ ਜਿਹੜਾ ਸੀ ਉਹ ਆ ਕੇ ਤੇ ਕਹਿੰਦੇ ਜੀ ਕੁਝ ਤਾਂ ਨਹੀਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜੇ ਟੇਬਲ ਤੇ ਬੈਠ ਕੇ ਦੋਹਾਂ ਧਿਰਾਂ ਦਾ ਮਸਲਾ ਹੱਲ ਹੋ ਜਾਵੇ ਤੇ ਕਿਰਪਾ ਕਰਕੇ ਸਾਨੂੰ ਸਮਾਂ ਦਿੱਤਾ ਜਾਵੇ ਜਿਸ ਕਰਕੇ ਜਿਹੜਾ ਅਸੀਂ ਹਾਲ ਦੀ ਕਰੀ ਅਸੀਂ ਇਸ ਚੀਜ਼ ਨੂੰ ਉਹਨਾਂ ਦੀ ਬੇਨਤੀ ਨੂੰ ਪ੍ਰਮਾਨ ਕਰਦੇ ਹੋਏ ਇਹਨਾਂ ਨੂੰ ਸਮਾਂ ਦਿੱਤਾ ਹੈ ਤੇ ਜੇ ਇਹਨਾਂ ਦਾ ਮੋਤਵਾਦ ਨੇ ਵੇਚ ਦਿੰਦੇ ਐ ਬਹੁਤ ਵਧੀਆ ਗੱਲ ਐ ਜੇ ਨਹੀਂ ਨਿਪੜੇਗਾ ਬਾਕੀ ਅਦਰਵਾਈਜ਼ ਪੈਸੇ ਦਾ ਲੈਣ ਦੇਣ ਤੇ ਕੋਰਟ ਮੈਟਰ ਐ ਉਹ ਕੋਰਟ ਆਲਰੇਡੀ ਵਿਚਾਰ ਅਧੀਨ ਐ ਅਸੀਂ ਤੇ ਆਪਣੇ ਇਲਾਕੇ ਦੇ ਏਰੀਏ ਦੇ ਵਿੱਚ ਜਿਹੜੀ ਆ ਉਹ ਸ਼ਾਂਤੀ ਬਹਾਲ ਰੱਖਣੀ ਐ ਵੀ ਸਾਡਾ ਲੋਕਿਆ ਜੀ ਅਸੀਂ ਪਰਵਾਸੀ ਨੂੰ ਨਜ਼ਰਬੰਦ ਕੀਤਾ ਗਿਆ ਸਾਡੇ ਨਹੀਂ ਅਸੀਂ ਦੋਨਾਂ ਹੀ ਤਰ੍ਹਾਂ ਨੂੰ ਜਿਹੜਾ ਸੀ ਉਹ ਡਿਟੇਨ ਕੀਤਾ ਸੀ ਵੀ ਇਹ ਕਿਤੇ ਝਗੜਾ ਨਾ ਪੈਣ ਕਿਸੇ ਦੇ ਸੱਕ ਪੇਟ ਨਾਲ ਨਾ ਲੱਗ ਜੇ ਜਾਂ ਕਿਸ ਤਰ੍ਹਾਂ ਨਾ ਸਾਡੇ ਇਲਾਕੇ ਦੀ ਸ਼ਾਂਤੀ ਨਾ ਭੰਗ ਹੋਵੇ ਜਿੱਦੇ ਕਰਕੇ ਅਸੀਂ ਡਿਟੇਨ ਕੀਤਾ ਸੀ ਲੇਕਿਨ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਉਹ ਦੋਨੋਂ ਹੀ ਤਰ੍ਹਾਂ ਜਿਹੜੀ ਅਸੀਂ ਸਾਡੇ ਕੋਲ ਜਿਹੜੀਆਂ ਅਸੀਂ ਡਿਟੇਨਸ ਹਨ ਉਹ ਬਾਅਦ ਦੇ ਵਿੱਚ ਹਾਲੇ ਤਿੰਨ ਨੂੰ ਅਸੀਂ ਭੇਜ ਦਿੱਤਾ ਗਿਆ ਹੈ ਉਹ ਦੂਜੀ ਤਿੰਨ ਨੂੰ ਜਿਹੜਾ ਆ ਜ਼ਿਕਰ ਉਹਦੇ ਮਗਰ ਵੀ ਕੋਈ ਜਨਵਰੀ ਇਸ ਟਿੱਪ ਨਹੀਂ ਲੈਂਦੇ ਨੇ ਵੀ ਕੋਈ ਸ਼ਾਂਤੀ ਜਿਹੜੀ ਭੰਗ ਨਹੀਂ ਹੋਏਗੀ ਉਹ ਮੈਂਟੇਪਲਿਸ ਦਾ ਲੈਂਡ ਆਰਡਰ ਜਿਹੜਾ ਹੈ ਉਹ ਮੇਨਟੇਨ ਰੱਖਣਾ ਸਾਡੀ ਡਿਊਟੀ ਹੈ ਦਿਨ-ਦਿਆਂ ਤੇ ਦਿਨ ਚੱਲ ਰਹੇ ਨੇ ਇਸ ਕਰਕੇ ਇਲਾਕੇ ਦੇ ਵਿੱਚ ਸ਼ਾਂਤੀ ਜਿਹੜੀ ਉਹ ਬਹੁਤ ਜ਼ਰੂਰੀ ਹੈ ਠੀਕ ਹੈ